ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਅੱਜ ਆਪਾਂ ਨੇ ਗੱਲ ਕਰਨੀ ਹੈ ਧੀਆਂ ਬਾਰੇ, ਧੀਆਂ ਦੇ ਸੰਧਾਰਿਆਂ ਬਾਰੇ, ਧੀਆਂ ਦੀਆਂ ਰੱਖੜੀਆਂ ਬਾਰੇ। ਮੈਨੂੰ ਬਹੁਤ ਕਮੈਂਟ ਆਏ ਨੇ, ਕਿਉਂਕਿ ਮੈਂ ਜ਼ਿਆਦਾਤਰ ਧੀਆਂ ਬਾਰੇ ਗੱਲ ਕਰਦੀ ਰਹਿੰਦੀ ਹਾਂ। ਬਹੁਤ ਕਮੈਂਟ ਆਏ ਨੇ। ਕੋਈ ਧੀ ਕਹਿੰਦੀ ਹੈ, ਮੇਰੇ ਘਰ ਕਦੇ ਮੇਰੇ ਭਾਈ ਨਹੀਂ ਆਉਂਦੇ, ਮੇਰੀਆਂ ਭਰਜਾਈਆਂ ਨਹੀਂ ਆਉਂਦੀਆਂ, ਮੈਨੂੰ ਸੰਧਾਰਾ ਨਹੀਂ ਆਉਂਦਾ, ਮਾਂ ਬਾਪ ਵੀ ਰੋਕ ਲਏ। ਕੋਈ ਕਹਿੰਦੀ ਹੈ, ਮੈਂ ਤਾਂ ਕਹਿੰਦੀ ਹਾਂ ਮੇਰਾ ਵੀਰ ਖਾਲੀ ਹੱਥੇ ਆ ਜਾਵੇ, ਦੋ ਘੜੀ ਦੁੱਖ ਸੁੱਖ ਕਰ ਲਈਏ ਬਹਿ ਕੇ, ਸਾਨੂੰ ਸੰਧਾਰੇ ਦੀ ਵੀ ਲੋੜ ਨਹੀਂ। ਕੋਈ ਕਹਿੰਦੀ ਹੈ, ਸਾਡੇ ਭਾਈ ਨਹੀਂ ਹੈਗਾ, ਅਸੀਂ ਕਿਹਨੂੰ ਕਹੀਏ ਆਉਣ ਨੂੰ। ਦੇਖੋ, ਜਿਨ੍ਹਾਂ ਦੇ ਹੈਗੇ ਆ ਉਹ ਵੀ ਰੋਂਦੀਆਂ, ਜਿਨ੍ਹਾਂ ਦੇ ਨਹੀਂ ਹੈਗੇ ਉਹ ਵੀ ਰੋਂਦੀਆਂ। ਮੈਂ ਤੁਹਾਨੂੰ ਦੱਸਦੀ ਹਾਂ ਬਈ ਇੱਕ ਕੁੜੀ ਨੇ ਕਮੈਂਟ ਲਿਖਿਆ ਹੋਇਆ, ਕਹਿੰਦੀ ਆਂਟੀ ਜੀ, ਕਹਿੰਦੀ ਮੇਰੇ ਹੌਲ ਪੈ ਜਾਂਦਾ ਹੈ, ਕਹਿੰਦੀ ਜਾਂ ਮੇਰੀ ਸੱਸ ਮਾਮਾ ਜੀ ਉਹਨਾਂ ਦੇ ਰੱਖੜੀਆਂ ਬੰਨ੍ਹਣ ਜਾਂਦੀ ਹੈ, ਕਹਿੰਦੀ ਮੇਰੇ ਕੋਈ ਭਰਾ ਨਹੀਂ ਹੈਗਾ, ਕਹਿੰਦੀ ਮੈਨੂੰ ਉਹ ਦਿਨ ਬਹੁਤ ਔਖਾ ਲੰਘਦਾ ਹੈ, ਬਹੁਤ ਔਖਾ ਲੰਘਦਾ ਰੱਖੜੀਆਂ ਵਾਲਾ ਦਿਨ। ਸੰਧਾਰੇ ਤਾਂ ਕਹਿੰਦੀ ਅਸੀਂ ਕੀ ਉਡੀਕਣੇ ਆ, ਮਾਪੇ ਤੇ ਉਹ ਵੀ ਲੰਘ ਗਏ। ਦੇਖੋ, ਮੈਂ ਇਹ ਕਹਿੰਦੀ ਹੁੰਦੀ ਆ ਵੀ ਜਿੱਥੇ ਸਾਡਾ ਵੱਸ ਨਹੀਂ ਚੱਲਦਾ, ਉੱਥੇ ਸਾਨੂੰ ਸਬਰ ਕਰਨਾ ਪੈਂਦਾ ਹੈ। ਜਿਨ੍ਹਾਂ ਦੇ ਨਹੀਂ ਹੈਗੇ, ਸਾਨੂੰ ਸਬਰ ਕਰਨਾ ਪੈਂਦਾ ਹੈ, ਪਰ ਜਿਨ੍ਹਾਂ ਦੇ ਹੈਗੇ ਆ, ਉਹ ਤਾਂ ਕਮ ਸੇ ਕਮ ਧੀਆਂ ਨੂੰ ਸੇਰ ਸੰਧਾਰਾ ਦੇ ਆਇਆ ਕਰੋ। ਐਡਾ ਵੀ ਕੀ ਮਨਾਂ 'ਚ ਫਰਕ ਪੈ ਜਾਂਦਾ ਹੈ, ਐਡੇ ਵੀ ਕੀ ਅਸੀਂ ਭੁੱਖੇ ਮਰਦੇ ਹਾਂ ਆਪਣੇ ਘਰਾਂ 'ਚ, ਜਿਹੜਾ ਅਸੀਂ ਧੀਆਂ ਨੂੰ ਸੇਰ ਸੰਧਾਰਾ ਨਹੀਂ ਦੇ ਸਕਦੇ। ਅਸੀਂ ਆਪਣੇ ਘਰਾਂ ਦੇ ਖਰਚੇ ਵੀ ਤਾਂ ਕਰਦੇ ਹਾਂ, ਅਸੀਂ ਘਰਾਂ ਦੇ ਖਰਚੇ ਵੀ ਕਰਦੇ ਹਾਂ। ਅਸੀਂ ਧੀ ਨੂੰ ਜੇ ਸੇਰ ਸੰਧਾਰਾ ਦੇ ਆਵਾਂਗੇ, ਚਾਰ ਅਸੀਸਾਂ ਹੀ ਮਿਲਣਗੀਆਂ ਉੱਧਰੋਂ। ਠੀਕ ਹੈ ਜੀ। ਹੁਣ ਤੁਸੀਂ ਇਹ ਦੇਖੋ ਬਈ ਕਈ ਵਾਰ ਪਰਮਾਤਮਾ ਕੀ ਕਰਦਾ ਹੈ, ਜੇ ਅਸੀਂ ਧੀਆਂ ਕੰਨੀ ਹੱਥ ਖਿੱਚ ਲਈਏ ਨਾ, ਕਈ ਵਾਰ ਫੇਰ, ਕਈ ਵਾਰ ਪਰਮਾਤਮਾ ਸਾਤੋਂ ਡੰਨ ਦਵਾ ਦਿੰਦਾ ਹੈ, ਡੰਨ ਦਵਾ ਦਿੰਦਾ ਹੈ। ਬਈ ਸੋਈ ਗੱਲਾਂ ਨੇ, ਇਹ ਕੰਮ ਨਾ ਕਰਿਆ ਕਰੋ। ਬਹੁਤ ਕਮੈਂਟ ਮੈਨੂੰ ਇੱਦਾਂ ਦੇ ਆਉਂਦੇ ਨੇ ਪਹਿਲੀਆਂ ਵੀਡੀਓਆਂ 'ਚ, ਬਈ ਦੀਦੀ ਅਸੀਂ ਚਾਰ ਪੰਜ ਭੈਣਾਂ ਹੈ, ਸਾਡੀ ਭਰਜਾਈ ਨੂੰ ਐਂ ਹੋ ਗਿਆ ਵੀ ਕਿਹਦੇ ਕਿਹਦੇ ਜਾਵਾਂਗੇ, ਕਿਹਦੀ ਕਿਹਦੀ ਨਾਨਕ ਛੱਕ ਲਾਵਾਂਗੇ, ਇਹਦੇ ਨਾਲੋਂ ਬਿਹਤਰ ਹੈ ਟੁੱਟੇ ਜਾਓ, ਕੰਮੇ ਨਿਬੇੜੋ। ਨਹੀਂ, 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 ਇਹ ਕੰਮ ਨਿਬੜਨਾ ਨਹੀਂ ਹੈਗਾ। ਇਹ ਆਪਣੇ ਜ਼ਿੰਮੇਵਾਰੀਆਂ ਤੋਂ ਭੱਜਣੇ ਵਾਲਾ ਕੰਮ ਹੈ। ਆਪਣੇ ਜਿਹੜੇ ਨਾ ਇੱਕ ਕਹਿੰਦੇ ਹੁੰਦੇ ਨੇ ਸਾਡੇ ਫਰਜ਼ ਹੁੰਦੇ ਨੇ, ਫਰਜ਼ਾਂ ਤੋਂ ਭੱਜਣੇ ਵਾਲੀ ਗੱਲ ਹੈ ਇਹ, ਫਰਜ਼ਾਂ ਤੋਂ ਭੱਜਣੇ ਵਾਲੀ ਗੱਲ ਹੈ। ਧੀਆਂ ਨੂੰ ਦੇ ਕੇ ਅਸੀਂ ਕੋਈ ਬਹੁਤ ਬੜੀ ਮਾਰ ਨਹੀਂ ਮਾਰ ਲੈਂਦੇ ਧੀਆਂ ਨੂੰ ਸੇਰ ਸੰਧਾਰਾ ਦੇ ਕੇ, ਇਹ ਸਾਡੇ ਫਰਜ਼ ਨੇ।
ਇਹ ਸਾਡਾ ਹੱਕ ਬਣਦਾ ਹੈ। ਮੈਂ ਤੁਹਾਨੂੰ ਬਹੂਆਂ ਨੂੰ ਇਹ ਕਹਿੰਦੀ ਹਾਂ ਵੀ ਜਿਹੜੀਆਂ ਪਿੱਛੇ ਹੱਥ ਖਿੱਚ ਲੈਂਦੀਆਂ ਨੇ ਨਣਦਾਂ ਤੋਂ, ਮੈਂ ਸਾਰੀਆਂ ਨੂੰ ਨਹੀਂ ਕਹਿੰਦੀ, ਪਰ ਬਹੁਤ ਜ਼ਿਆਦਾ ਦੇਖਣ 'ਚ ਵੀ ਆਉਂਦਾ, ਸੁਣਨ 'ਚ ਵੀ ਆਉਂਦਾ। ਜਿਹੜੀਆਂ ਭਰਜਾਈਆਂ ਆਪ ਵੀ ਨਹੀਂ ਜਾਂਦੀਆਂ, ਕਈ ਵਾਰ ਨਣਦਾਂ ਦੇ ਭਾਈਆਂ ਨੂੰ ਵੀ ਰੋਕ ਲੈਂਦੀਆਂ ਨੇ, ਮਾਪਿਆਂ ਨੂੰ ਵੀ ਰੋਕ ਲੈਂਦੀਆਂ ਨੇ। ਪਹਿਲਾਂ ਮੈਨੂੰ ਐਂ ਦੱਸੋ, ਤੁਸੀਂ ਨਹੀਂ ਆਪਣੇ ਭਰਾਵਾਂ ਨੂੰ ਉਡੀਕਦੀਆਂ? ਤੁਹਾਡੇ ਸੰਧਾਰੇ ਨਹੀਂ ਆਉਂਦੇ? ਤੁਸੀਂ ਨਹੀਂ ਰੱਖੜੀਆਂ ਬੰਨ੍ਹਣ ਜਾਂਦੀਆਂ? ਦੇਖੋ, ਜਦ ਸੰਧਾਰਾ ਨਹੀਂ ਆਇਆ, ਫਿਰ ਬਗਾਨਾ ਪੁੱਤ ਰੱਖੜੀਆਂ ਨੂੰ ਨਹੀਂ ਆਉਣ ਦਿੰਦਾ, ਨਹੀਂ ਆਉਣ ਦਿੰਦਾ, ਕਿਉਂਕਿ ਅਗਲੇ ਵੀ ਫਿਰ ਆਪਣੇ ਘਰ ਘੱਟ ਨਹੀਂ ਕਹਾਉਂਦੇ ਹੁੰਦੇ। ਜਦ ਤੁਹਾਨੂੰ ਪਿਆਰ ਨਹੀਂ, ਜਿਹੜਾ ਇਹ ਰਿਸ਼ਤਿਆਂ ਦੀ ਮੋਹ ਮੁਹੱਬਤ ਹੁੰਦੀ ਹੈ, ਦੋਹਾਂ ਤਰਫਾਂ 'ਤੇ ਨਿਭਦੀ ਹੁੰਦੀ ਹੈ। ਠੀਕ ਹੈ ਜੀ, ਦੋਹਾਂ ਤਰਫਾਂ 'ਤੇ ਨਿਭਦੀ ਹੁੰਦੀ ਹੈ, ਇੱਕ ਪਾਸਾ ਤੇ ਪਿਆਰ ਨਹੀਂ ਹੁੰਦਾ, ਇੱਕ ਪਾਸੇ ਵਾਲਾ ਪਿਆਰ ਨਹੀਂ ਹੁੰਦਾ। ਹੁਣ ਉਹ ਕਮੈਂਟ ਪੜ੍ਹ ਕੇ ਮੇਰਾ ਇੰਨਾ ਮਨ ਖਰਾਬ ਹੋਇਆ। ਮੈਂ ਕਿਹਾ ਵੀ ਲੱਖ ਧੀ ਭੈਣ ਆਪਣੇ ਘਰ ਰੱਜੀ ਹੋਈ ਹੋਵੇ, ਲੱਖ ਧੀ ਭੈਣ ਰਾਣੀ ਹੋਵੇ ਆਪਣੇ ਘਰ, ਪਰ ਫਿਰ ਵੀ ਪੇਕਿਆਂ ਕੰਨੀ ਝਾਕਦੀ ਹੈ ਵੀ ਮੇਰਾ ਕੋਈ ਆਊਗਾ। ਜਦੋਂ ਅਗਲੀ ਦਾ ਕੋਈ ਭਾਈ ਭਤੀਜਾ ਆ ਜਾਂਦਾ, ਫਿਰ ਧਰਤੀ ਪੈਰ ਨਹੀਂ ਲੱਗਦਾ ਵੀ ਮੇਰੇ ਆ ਗਏ। ਦੇਖੋ, ਇਹ ਕੋਈ ਸਾਡੇ ਗਲ ਪਿਆ ਢੋਲ ਨਹੀਂ ਹੈਗਾ ਧੀਆਂ ਦਾ ਵੀ ਸਾਨੂੰ ਵਜਾਉਣਾ ਪੈਣਾ। ਇਹ ਸਾਡੇ ਫਰਜ਼ ਨੇ। ਅਸੀਂ ਧੀਆਂ ਤੋਂ ਨਹੀਂ ਭੱਜਦੇ, ਆਪਣੇ ਫਰਜ਼ਾਂ ਤੋਂ ਭੱਜਦੇ ਹਾਂ। ਕਿਉਂਕਿ ਇਹ ਅੱਜ ਦਾ ਨਹੀਂ, ਇਹ ਦੁਨੀਆਂਦਾਰੀ ਜਦੋਂ ਪੈਦਾ ਹੋਈ ਆ ਉਦੋਂ ਦੇ ਇਹ ਫਰਜ਼ ਚਲੇ ਆਉਂਦੇ ਨੇ। ਠੀਕ ਹੈ ਜੀ, ਇਹ ਅਸੀਂ ਕੋਈ ਨਵਾਂ ਨਹੀਂ ਧੀਆਂ ਨੂੰ ਦੇਣ ਲੱਗੇ ਕੁਛ। ਧੀਆਂ ਨੇ ਹੱਥ ਦਾ ਦਿੱਤਾ ਲਿਜਾਣਾ, ਇਹ ਪਹਿਲ ਤੋਂ ਹੀ ਦੁਨੀਆਂਦਾਰੀ 'ਚ ਚੱਲਿਆ ਆਉਂਦਾ ਹੈ। ਧੀ ਨੂੰ ਸੇਰ ਸੰਧਾਰਾ ਦੇਣ ਨਾਲ ਜਾਂ ਰੱਖੜੀਆਂ ਨੂੰ ਕੁਛ ਦੇਣ ਨਾਲ ਸਾਡਾ ਕੁਛ ਘਸ ਨਹੀਂ ਜਾਣਾ। ਮੈਂ ਬਹੁਤ ਅੱਖੀਂ ਦੇਖੀਆਂ ਇਹ ਚੀਜ਼ਾਂ, ਵਾਕਿਆ ਹੀ ਬਹੁਤ ਘਰਾਂ 'ਚ ਇਹ ਕੁਛ ਚੱਲਦਾ ਹੈ। ਧੀਆਂ ਰੱਖੜੀਆਂ ਨੂੰ ਆ ਗਈਆਂ ਤਾਂ ਵੀ ਮੱਥੇ ਵੱਟ ਪਾ ਲੈਣਾ। ਸਾਰੀਆਂ ਦੀ ਨਹੀਂ ਮੈਂ ਗੱਲ ਕਰਦੀ, ਪਰ ਬਹੁਤ ਹੈਗਾ ਇਹ ਕੰਮ। ਧੀ ਨੂੰ ਸੰਧਾਰਾ ਦੇਣਾ ਪੈ ਜਾਵੇ ਤਾਂ ਵੀ ਟੈਨਸ਼ਨਾਂ ਲੱਗ ਜਾਂਦੀਆਂ ਨੇ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਅਸੀਂ ਡੰਨ ਦੇ ਦਿੰਦੇ ਹਾਂ, ਅਸੀਂ ਦਾਨ ਕਰਨ ਲੱਗੇ ਕਿਉਂ ਰੋਂਦੇ ਹਾਂ। ਕਈ ਵਾਰ ਸਾਡੇ ਘਰ 'ਚ ਇੰਨੀ ਦੁੱਖ ਤਕਲੀਫ ਆ ਜਾਂਦੀ ਹੈ, ਇੰਨੀ ਸਾਨੂੰ ਕਈ ਵਾਰ ਕੋਈ ਬਿਮਾਰੀ ਘੇਰ ਲੈਂਦੀ ਹੈ, ਸਾਡਾ ਲੱਖਾਂ ਰੁਪਈਆ ਲੱਗ ਜਾਂਦਾ ਹੈ। ਫਿਰ ਉੱਥੇ ਤਾਂ ਡਾਕਟਰ ਨਾਲ ਅਸੀਂ ਕਹਿੰਦੇ ਹੁੰਦੇ ਨੇ ਕੋਈ ਸੌਦਾ ਨਹੀਂ ਤੋੜ ਸਕਦੇ ਵੀ ਅਸੀਂ ਤਾਂ ਤੈਨੂੰ ਇੰਨੇ ਦੇਣੇ ਆ। ਧੀਆਂ ਨੇ ਤਾਂ ਤੁਹਾਡੇ ਹੱਥ ਦਾ ਦਿੱਤਾ ਲਿਜਾਣਾ, ਧੀਆਂ ਨੇ ਤਾਂ ਤੁਹਾਡੇ ਨਾਲ ਕੋਈ ਸੌਦਾ ਨਹੀਂ ਕਰਨਾ।
ਠੀਕ ਹੈ, ਕਿਸੇ ਦੀ ਵਿਗੜੀ ਹੋਈ ਹੈ, ਕਿਸੇ ਵੱਡੀ ਗੱਲ ਤੋਂ ਵਿਗੜੀ ਹੋਈ ਹੈ, ਉੱਥੇ ਆਪਣਾ ਪਿੱਛੇ ਹਟਣਾ ਬਣਦਾ ਹੈ। ਫਿਰ ਦੋਹਾਂ ਧਿਰਾਂ ਨੂੰ ਸਬਰ ਕਰਨਾ ਪੈਂਦਾ ਹੈ, ਉੱਧਰਲਿਆਂ ਨੂੰ ਵੀ ਕਰਨਾ ਪੈਂਦਾ, ਧੀ ਨੂੰ ਵੀ ਸਬਰ ਕਰਨਾ ਪੈਂਦਾ। ਪਰ ਜਿੱਥੇ ਅਸੀਂ ਵੈਸੇ ਹੀ ਜਾਣ ਬੁੱਝ ਕੇ ਧੀ ਨੂੰ ਦੇਣੋਂ ਕਤਰਾਉਂਦੇ ਹਾਂ ਵੀ ਸਾਡੇ ਘਰੋਂ ਕਿਤੇ ਕੁੜੀ ਨੂੰ ਕੁਛ ਚਲੇ ਨਾ ਜਾਵੇ, ਭਾਈ ਕੁੜੀ ਤੁਹਾਡੀ ਓ ਹੈ, ਤੁਹਾਡੇ ਕੋਲੋਂ ਹੀ ਗਈ ਹੈ, ਤੁਹਾਡੇ ਹੀ ਘਰ ਦੀ ਇੱਜ਼ਤ ਹੈ, ਤੁਹਾਡੇ ਬਰਾਬਰ ਦੀ ਬਾਂਹ ਹੈ। ਅੱਜ ਅਸੀਂ ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਨੂੰ ਪਤਾ ਨਹੀਂ ਕਿਉਂ ਅਸੀਂ ਭੁੱਲਣ ਲੱਗ ਗਏ, ਕਿਉਂ ਅਸੀਂ ਇਹਨਾਂ ਗੱਲਾਂ ਤੋਂ ਔਖੇ ਹੋਣ ਲੱਗ ਗਏ, ਕਿਉਂ ਅਸੀਂ ਕਤਰਾਉਂਦੇ ਹਾਂ ਇਹਨਾਂ ਚੀਜ਼ਾਂ ਤੋਂ, ਕਿਉਂ ਆਪਣੇ ਫਰਜ਼ਾਂ ਤੋਂ ਭੱਜਦੇ ਹਾਂ। ਅਸੀਂ ਮਾਂ ਬਾਪਾਂ ਨੂੰ ਵੀ ਕਈ ਵਾਰ ਬੰਨ੍ਹ ਲੈਂਦੇ ਹਾਂ। ਮੈਂ ਇਹ ਚੀਜ਼ਾਂ ਵੀ ਬਹੁਤ ਸੁਣੀਆਂ ਬਈ ਭਾਈ ਭਰਜਾਈ ਨੇ ਮਾਂ ਬਾਪ ਵੀ ਰੋਕ ਲਏ ਆਉਣੋਂ, ਵੀ ਤੁਸੀਂ ਵੀ ਨਹੀਂ ਜਾਣਾ ਕੁੜੀਆਂ ਕੋਲ। ਦੇਖੋ ਫਿਰ ਕੁੜੀਆਂ ਕਿੱਧਰ ਨੂੰ ਜਾਣ, ਉਹ ਤਾਂ ਜਿਉਂਦੀਆਂ ਹੀ ਮਰ ਜਾਂਦੀਆਂ ਨੇ। ਮੁੱਕਿਆਂ ਤੋਂ ਸਬਰ ਕਰਨਾ ਸੌਖਾ ਹੈ, ਜਿਉਂਦਿਆਂ ਤੋਂ ਸਬਰ ਕਰਨਾ ਬਹੁਤ ਔਖਾ ਹੈ। ਨਾਲੇ ਮਾਂ ਬਾਪ ਤੋਂ, ਚਲੋ ਭਾਈ ਭਰਜਾਈ ਬਰਾਬਰ ਦੀ ਵਰਤੋਂ ਹੋ ਜਾਂਦੀ ਹੈ, ਪਰ ਜਿਹੜੇ ਮਾਂ ਬਾਪ ਹੈ ਉਹ ਤਾਂ ਫਿਰ ਜਿਹੜੇ ਢਿੱਡੋਂ ਕਹਿੰਦੇ ਆ ਪੁੱਤ ਆਇਆ ਹੁੰਦਾ, ਉਹੀ ਢਿੱਡੋਂ ਧੀ ਆਈ ਹੁੰਦੀ ਆ। ਧੀ ਕਿਵੇਂ ਸਾਰੇ ਮਾਪਿਆਂ ਬਿਨਾਂ? ਮਾਪੇ ਨਾ ਹੋਣ ਫਿਰ ਸਬਰ ਹੁੰਦਾ ਧੀ ਭੈਣ ਨੂੰ। ਪਰ ਮੇਰਾ ਕਮੈਂਟ ਪੜ੍ਹ ਕੇ ਬੜਾ ਮਨ ਖਰਾਬ ਹੋਇਆ, ਕਿਉਂਕਿ ਮੈਂ ਧੀਆਂ ਬਾਰੇ ਬਹੁਤ ਗੱਲ ਕਰਦੀ ਰਹਿੰਦੀ ਹਾਂ, ਤਾਂ ਕਰਕੇ ਧੀਆਂ ਮੇਰੇ ਨਾਲ ਆਪਣਾ ਦੁੱਖ ਸੁੱਖ ਕਰ ਲੈਂਦੀਆਂ ਨੇ। ਮੈਨੂੰ ਆਪ ਕਮੈਂਟ ਪੜ੍ਹ ਕੇ ਤਾਂ ਬੜਾ ਮਨ ਖਰਾਬ ਹੋਇਆ ਕਿ ਸਾਡਾ ਵੀਰ ਭਾਵੇਂ ਕੁਛ ਵੀ ਨਾ ਲੈ ਕੇ ਆਵੇ, ਖਾਲੀ ਹੱਥ ਆ ਜਾਵੇ, ਅਸੀਂ ਬੈਠ ਕੇ ਭੈਣ ਭਾਈ ਦੁੱਖ ਸੁੱਖ ਕਰ ਲਈਏ। ਦੇਖੋ ਕਿੱਡੀ ਤੜਫ ਹੋਊ ਉਹ ਧੀ ਦੇ ਅੰਦਰ ਜਿਹਨੇ ਇਹ ਦੋ ਗੱਲਾਂ ਲਿਖੀਆਂ। ਨਹੀਂ, ਜੇ ਅਸੀਂ ਭੈਣਾਂ ਤੋਂ ਭਾਈਆਂ ਨੂੰ ਦੂਰ ਕਰ ਲਾਂਗੇ, ਦੂਰ ਕਰਕੇ ਅਸੀਂ ਕਿੱਥੇ ਲੈ ਕੇ ਜਾਣੇ ਆ, ਕਿੱਥੇ ਲੈ ਕੇ ਜਾਣੇ ਆ? ਫਿਰ ਵੀ ਇੱਥੇ ਹੀ ਰਹਿਣਾ ਉਹਨਾਂ ਨੇ। ਇਹਨਾਂ ਨੂੰ ਹੱਸ ਖੇਡ ਲੈਣ ਦਿਆ ਕਰੋ, ਕਿਉਂਕਿ ਇੱਕੋ ਬੂਟੇ ਦੀਆਂ ਟਾਹਣੀਆਂ ਹੁੰਦੀਆਂ ਨੇ ਭੈਣ ਭਾਈ। ਹੱਸ ਖੇਡ ਲੈਣ ਦਿਆ ਕਰੋ, ਇਹਨਾਂ ਨੂੰ ਚਾਰ ਦਿਨ ਜੀ ਲੈਣ ਦਿਆ ਕਰੋ। ਵਿਆਹੇ ਤੋਂ ਪਤਾ ਨਹੀਂ ਕਿਉਂ ਸ਼ਰੀਕਾ ਬਣ ਜਾਂਦਾ ਭੈਣ ਭਾਈਆਂ ਦਾ। ਪਹਿਲਾਂ ਇੱਕੋ ਥਾਲੀ 'ਚ ਖਾਂਦੇ ਹੁੰਦੇ ਆ, ਇੱਕ ਦੂਏ ਦਾ ਜੂਠਾ ਖਾਈ ਜਾਂਦੇ ਨੇ, ਇੱਕ ਦੂਏ ਨੂੰ ਕੁੱਟ ਕੁਟਾਪਾ ਕਰਕੇ ਸੰਝ ਨੂੰ ਇਕੱਠੇ ਹੋ ਜਾਂਦੇ ਨੇ। ਫੇਰ ਪਤਾ ਨਹੀਂ ਕਿਉਂ ਇੱਕ ਦੂਏ ਦੇ ਖੂਨ ਦੇ ਪਿਆਸੇ ਹੋ ਜਾਂਦੇ ਨੇ, ਫੇਰ ਪਤਾ ਨਹੀਂ ਕਿਉਂ ਖੂਨ ਦੇ ਪਿਆਸੇ ਹੋ ਜਾਂਦੇ ਇੱਕ ਦੂਏ ਦੇ, ਸਮਝ ਨਹੀਂ ਆਉਂਦੀ। ਅਸੀਂ ਦੁਨੀਆਦਾਰੀ ਹੈ ਨਾ ਜਿਹੜੀ, ਲਾਲਚ ਵੱਸ ਪੈ ਗਈ। ਹੁਣ ਰਿਸ਼ਤਾ ਰਿਸ਼ਤੇ ਨਾਲ ਨਹੀਂ ਵਰਤਦਾ, ਪੈਸੇ ਨਾਲ ਵਰਤਦਾ। ਛੋਟੇ ਭਾਂਡੇ ਹੁੰਦੇ ਆ ਜਿਹੜੇ ਛੇਤੀ ਉਛਲ ਜਾਂਦੇ ਨੇ, ਛੋਟੇ ਭਾਂਡੇ ਛੇਤੀ ਉਛਲ ਜਾਂਦੇ ਨੇ। ਜਿਨ੍ਹਾਂ ਨੇ ਸਾਰੇ ਰੰਗ ਹੰਢਾਏ ਹੁੰਦੇ ਆ, ਉਹਨਾਂ ਨੂੰ ਵਾਧੇ ਘਾਟੇ ਦਾ ਕੋਈ ਫਰਕ ਨਹੀਂ ਹੁੰਦਾ। ਠੀਕ ਹੈ ਜੀ। ਕਈ ਵਾਰ ਧੀਆਂ ਦੇ ਭਾਗਾਂ ਦਾ ਹੀ ਸਾਡੇ ਘਰ ਨੂੰ ਰੰਗ ਭਾਗ ਲੱਗੇ ਹੁੰਦੇ ਨੇ।
ਸਾਨੂੰ ਕਿੰਨਾ ਹੀ ਕੋਈ ਮਾਰਨਾ ਮੁਕਾਉਣਾ ਚਾਹਵੇ, ਕੋਈ ਨੂੰ ਕਿੰਨਾ ਹੀ ਬਰਬਾਦ ਕਰਨਾ ਚਾਹਵੇ, ਧੀਆਂ ਦੇ ਭਾਗਾਂ ਦਾ ਮਹਾਰਾਜ ਸਾਨੂੰ ਦੇ ਰੱਖਦਾ ਹੈ। ਸਾਡੀ ਤਕਦੀਰ ਨਹੀਂ ਧੋ ਸਕਦਾ, ਅਗਲੇ ਨੂੰ ਪਤਾ ਹੁੰਦਾ ਹੈ। ਕਹਿੰਦੇ ਹੁੰਦੇ ਵੀ ਜਿੱਥੇ ਧੀਆਂ ਉੱਥੇ ਕਦੇ ਰਿਜ਼ਕ ਨਹੀਂ ਮੁੱਕਦਾ ਹੁੰਦਾ, ਨਹੀਂ ਮੁੱਕਦਾ ਹੁੰਦਾ। ਅਜੇ ਮੁੰਡਿਆਂ ਵਾਲੇ ਭੁੱਖੇ ਮਰਦੇ ਦੇਖੇ ਨੇ, ਕਿਉਂਕਿ ਧੀਆਂ ਆਪਣੇ ਭਾਗ, ਆਪਣੇ ਕਰਮ ਲਿਖਾ ਕੇ ਆਉਂਦੀਆਂ ਨੇ। ਧੀਆਂ ਦੇ ਭਾਗਾਂ ਦਾ ਕਦੇ ਵੀ ਘਰੋਂ ਮੁੱਕਦਾ ਨਹੀਂ ਕੁਛ। ਲੱਖ ਕੋਈ ਸਾਡਾ ਖਾਤਮਾ ਕਰਨਾ ਚਾਹੁੰਦਾ ਹੋਵੇ, ਪਰ ਨਹੀਂ, ਧੀਆਂ ਦੇ ਭਾਗਾਂ ਦਾ ਨਹੀਂ ਮੁੱਕਦਾ। ਸੋ ਇਹੀ ਗੱਲਾਂ, ਸੱਤੀ ਹੱਥੀਂ ਧੀ ਨੂੰ ਖੁਸ਼ ਕਰਕੇ ਤੋਰਿਆ ਕਰੋ ਆਪਣੇ ਘਰੋਂ, ਕਿਉਂਕਿ ਧੀਆਂ ਕਦੇ ਮੰਗ ਕੇ ਕੁਛ ਨਹੀਂ ਲੈਂਦੀਆਂ। ਮੈਂ ਤਾਂ ਕਹਿੰਦੀ ਜਿਹੜੀਆਂ ਮੰਗ ਕੇ ਲੈਂਦੀਆਂ ਉਹ ਠੀਕ ਰਹਿੰਦੀਆਂ ਨੇ ਇੰਨੀਆਂ ਸਾਊ ਨਾਲੋਂ, ਜਿਹੜੀਆਂ ਕਹਿੰਦੀਆਂ ਨੇ ਸਾਡਾ ਵੀਰ ਭਾਵੇਂ ਖਾਲੀ ਹੱਥੇ ਆ ਜਾਵੇ। ਮੰਗ ਕੇ ਲੈਣੇ ਵਾਲੀਆਂ ਵਧੀਆ ਰਹਿੰਦੀਆਂ ਨੇ, ਅਗਲੀਆਂ ਗਲ 'ਤੇ ਗੋਡਾ ਧਰ ਕੇ ਲੈਂਦੀਆਂ ਨੇ ਵੀ ਮੈਨੂੰ ਤਾਂ ਆਹ ਚੀਜ਼ ਚਾਹੀਦੀ ਆ। ਸੋ ਇਹੀ ਗੱਲਾਂ, ਸਾਊ ਧੀਆਂ ਭੈਣਾਂ ਦੀ ਕਦਰ ਕਰਿਆ ਕਰੋ, ਜਿਹੜੀਆਂ ਬੋਲਦੀਆਂ ਨਹੀਂ, ਜਿਹੜੀਆਂ ਤੁਹਾਤੇ ਕੁਛ ਮੰਗਦੀਆਂ ਨਹੀਂ, ਸਿਰਫ ਤੁਹਾਡੀਆਂ ਸੁੱਖਾਂ ਮੰਗਦੀਆਂ ਨੇ, ਸਿਰਫ ਤੁਹਾਨੂੰ ਚਾਹੁੰਦੀਆਂ ਨੇ, ਭਾਈਆਂ ਨੂੰ, ਭਰਜਾਈਆਂ ਨੂੰ, ਮਾਪਿਆਂ ਨੂੰ, ਉਹਨਾਂ ਦੀ ਕਦਰ ਕਰਿਆ ਕਰੋ। ਠੀਕ ਹੈ ਜੀ। ਸੋ ਇਹੀ ਗੱਲਾਂ, ਮੈਂ ਰਿਕੁਐਸਟ ਕਰਦੀ ਹਾਂ ਸਭ ਭਾਈ ਆਪਣੀਆਂ ਆਪਣੀਆਂ ਧੀਆਂ ਭੈਣਾਂ ਨੂੰ ਜੋ ਵੀ ਤੁਹਾਤੋਂ ਸਰਦਾ ਸੇਰ ਸੇਰ ਸੰਧਾਰਾ ਦੇ ਕੇ ਆਓ ਜ਼ਰੂਰ। ਰੱਖੜੀਆਂ ਨੂੰ ਧੀਆਂ ਆਉਣਗੀਆਂ, ਕੋਈ ਮੱਥੇ ਵੱਟ ਨਾ ਪਾਇਓ। ਖੁਸ਼ੀ ਖੁਸ਼ੀ ਜਿੰਨਾ ਵੀ ਤਿਲ ਫੁੱਲ ਦੇ ਸਕਦੇ ਹੋ ਦੇ ਕੇ ਤੋਰ ਦਿਓ। ਠੀਕ ਹੈ ਜੀ। ਕੋਈ ਅੜ ਕੇ ਧੀ ਨਹੀਂ ਬਹਿੰਦੀ ਹੁੰਦੀ, ਕਿਉਂਕਿ ਧੀਆਂ ਸਭ ਆਪਣੇ ਆਪਣੇ ਘਰ ਰੋਟੀ ਖਾਂਦੀਆਂ ਨੇ, ਖਾਂਦੀਆਂ ਰਹਿਣ, ਸੁਖੀ ਵਸਣ, ਆਪਣੇ ਘਰੇ ਰੱਬ ਰਜਾ ਕੇ ਰੱਖੇ ਇਹਨਾਂ ਨੂੰ। ਠੀਕ ਹੈ ਜੀ। ਚਲੋ ਠੀਕ ਹੈ ਜੀ, ਫੇਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।